ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਰਕਰਮਾ ਵਿਖੇ ਸੁਸ਼ੋਭਿਤ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਅੱਜ ਪੰਥਕ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ, ਜਿਸ ਵਿੱਚ ਪਹਿਲੀ ਤਸਵੀਰ ਪਰਿਵਾਰ ਵਿਛੋੜੇ ਦੌਰਾਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕਰਨ ਵਾਲੇ ਬਾਬਾ ਕੁੰਮਾ ਮਾਸ਼ਕੀ ਜੀ ਦੀ, ਦੂਸਰੀ ਤਸਵੀਰ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਅਤੇ ਤੀਸਰੀ ਤਸਵੀਰ ਗੁਰਦੁਆਰਾ ਸੁਧਾਰ ਲਹਿਰ ਦੌਰਾਨ ਵੱਧ ਚੜ੍ਹ ਕੇ ਭਾਗ ਲੈਣ ਵਾਲੇ ਸੰਤ ਬਾਬਾ ਮੋਹਨ ਸਿੰਘ ਜੀ ਮਤਵਾਲਾ ਵਾਲਿਆਂ ਦੀ ਲਗਾਈ ਗਈ ਹੈ। ਸਮਾਗਮ ਦੀ ਆਰੰਭਤਾ ਦੌਰਾਨ ਭਾਈ ਜਗਰੂਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਨੇ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕੀਤਾ। ਉਪਰੰਤ ਭਾਈ ਪ੍ਰੇਮ ਸਿੰਘ ਜੀ ਅਰਦਾਸੀਏ ਸ੍ਰੀ ਦਰਬਾਰ ਸਾਹਿਬ ਵੱਲੋਂ ਅਰਦਾਸ ਕੀਤੀ ਗਈ, ਜਿਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਅਤੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਮੰਨਣ ਨੇ ਤਸਵੀਰਾਂ ਤੋਂ ਪਰਦਾ ਹਟਾਇਆ। ਇਸ ਮੌਕੇ ਸ਼੍ਰੋਮਣੀ ਕਮੇਟੀ ਅਧਿਕਾਰੀ, ਸੰਬੰਧਿਤ ਪਰਿਵਾਰ ਅਤੇ ਉੱਤਰਾਧਿਕਾਰੀ ਤੇ ਸੰਗਤ ਹਾਜ਼ਰ ਰਹੇ।
ਜਿਹੜੇ ਮਹਾਂਪੁਰਸ਼ਾਂ ਦੀਆਂ ਆਪਾਂ ਤਸਵੀਰਾਂ ਲਾਉਣ ਜਾ ਰਹੇ ਹਾਂ ਅਜਾਇਬ ਘਰ, ਤੇ ਉਹਨਾਂ ਦੇ ਸਮੁੱਚੇ ਪਰਿਵਾਰ ਆਏ ਆ, ਤੇ ਮੈਂ ਸਭ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਂਦਰੀ ਸਥਾਨ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਜਾਇਬ ਘਰ ਹੈ, ਔਰ ਇਹ ਮੈਂ ਕਹਾਂਗਾ ਕਿ ਵੱਡੇ ਸਮੇਂ ਤੋਂ, ਪਿਛਲੇ ਸਮੇਂ ਨੂੰ ਲੈ ਲਓ, ਜਿਨ੍ਹਾਂ ਨੇ ਵੀ ਸਿੱਖ ਕੌਮ ਲਈ, ਸਿੱਖ ਧਰਮ ਲਈ ਸੇਵਾਵਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਤੇ ਉਹਨਾਂ ਦਾ ਜੋ ਯੋਗਦਾਨ ਹੈ, ਜਦੋਂ ਉਹਨਾਂ ਨੂੰ ਸਦਾ ਲਈ ਸਦੀਵ ਕਾਲ ਦੇ ਲਈ ਆਪਾਂ ਨੇ ਯਾਦ ਕਰਨਾ, ਤੇ ਫਿਰ ਪਰਿਵਾਰਾਂ ਦੇ ਮਨ ਦੇ ਵਿੱਚ, ਮਹਾਂਪੁਰਸ਼ਾਂ ਦੇ ਮਨ ਦੇ ਵਿੱਚ, ਜਰਨੈਲਾਂ ਦੇ ਮਨ ਦੇ ਵਿੱਚ, ਵਿਦਵਾਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਹੈ, ਪਰਿਵਾਰ ਉਹਨਾਂ ਦੇ ਵਿੱਚ ਵੀ ਇਹਨਾਂ ਨੇ ਇੰਨਾ ਸਮਾਂ ਭਾਵੇਂ ਕੀਰਤਨ ਦੇ ਤੌਰ ਤੇ ਸੇਵਾਵਾਂ ਕੀਤੀਆਂ ਕਿ ਮਨ 'ਚ ਹੁੰਦਾ ਕਿ ਇਹਨਾਂ ਨੂੰ ਯਾਦ ਕਰਕੇ ਦੂਜਿਆਂ ਦੇ ਵਿੱਚ ਵੀ ਅਕੀਦਾ ਪੈਦਾ ਹੋਵੇ ਤੇ ਦੂਜਿਆਂ ਦੇ ਮਨ ਦੇ ਵਿੱਚ ਵੀ ਉਹ ਸੇਵਾਵਾਂ ਪੈਦਾ ਕਰਨ ਦਾ ਜਿਹੜਾ ਜਜ਼ਬਾ ਪੈਦਾ ਹੋਵੇ। ਇਹ ਕੇਂਦਰੀ ਸਥਾਨ ਸਾਡੇ ਵੱਡਿਆਂ ਨੇ ਇਸੇ ਕਰਕੇ ਜਿਹੜਾ ਬਣਾਇਆ ਤਾਂ ਕਿ ਹਰ ਇੱਕ ਨੂੰ ਇਹ ਤੋਂ ਸੇਧ ਮਿਲਦੀ ਰਹੇ ਤੇ ਉਹ ਕੌਮ ਲਈ, ਧਰਮ ਲਈ ਸੇਵਾਵਾਂ ਕਰਦਾ ਰਹੇ। ਤੇ ਅੱਜ ਜਿਹੜਾ ਸਮਾਂ ਆ, ਜਿੱਦਾਂ ਕੁੰਮੇ ਮਾਸ਼ਕੀ ਦੀ ਗੱਲ ਕੀਤੀ ਆ ਸਾਡੇ ਹੈੱਡ ਪ੍ਰਚਾਰਕ ਗੁਰਦੇਵ ਸਿੰਘ ਹੋਣਾਂ ਨੇ, ਜਦੋਂ ਵੱਡਾ ਅਕੀਦਾ ਸੀ ਉਹਨਾਂ 'ਚ, ਕਿਉਂਕਿ ਜਦੋਂ ਪਰਿਵਾਰ ਚੱਲਿਆ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਵਿਛੋੜਾ ਪਿਆ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਨੂੰ ਜਿਸ ਅਕੀਦੇ ਦੇ ਨਾਲ ਉਹਨਾਂ ਨੇ ਕੁੰਮੇ ਮਾਸ਼ਕੀ ਦੀ ਜਿਹੜੀ ਕਹਿ ਲਓ ਛੰਨ ਕਹਿ ਲਓ, ਉਹਦੇ ਵਿੱਚ ਜਦੋਂ ਰੱਖਿਆ ਗਿਆ ਤੇ ਉਹ ਅਕੀਦਾ ਜਿਹੜਾ ਮੈਂ ਕਹਿੰਦਾ ਕਿ ਉਹ ਜਿਹੜੀ ਦਾਵਤ।